ਏਕ ਏਕ ਭੂਤ ਕਾ ਸਤੋਗੁਣ ਅੰਸ਼ ਪੰਚ ਗਿਆਨ ਇੰਦਰੀ ਰਚੇ ਹੈ। ਇੱਕ ਇੱਕ ਜਿਹੜਾ ਸਤੋ ਭੂਤ ਯਾਨੀ ਧਰਤੀ, ਆਕਾਸ਼, ਹਵਾ, ਪਾਣੀ, ਅਗਨੀ, ਭੂਤ ਗਿਣਨੇ ਆ, ਪੰਜ ਭੂਤ। ਵੈਸੇ ਪੰਜ ਭੌਤਿਕ ਤੱਤ ਇਹਨਾਂ ਨੂੰ ਕਹਿੰਦੇ ਆ। ਪੰਜ ਭੌਤਿਕ, ਪੰਜਾਂ ਤੱਤਾਂ, ਭੌਤਿਕ ਤੱਤਾਂ ਦਾ, ਪੰਜ ਭੂਤਾਂ ਦਾ ਵੀ ਕਹਿੰਦੇ ਨੇ, ਸਮਾਨ ਅਰਥ ਹੀ ਸ਼ਬਦ ਹੀ ਹੈ। ਇਹਨਾਂ ਜਿਹੜਾ ਸਤੋਗੁਣ ਅੰਸ਼ ਹੈ ਨਾ, ਉਹ ਤੋਂ ਗਿਆਨ ਪੈਦਾ ਹੋਇਆ। ਜਿਹੜਾ ਮਨ ਹੈ ਉਹ ਵੀ ਇਹ ਮਨ ਪੰਜ ਤੱਤ ਕੋ ਜੀਓ, ਪੰਜਾਂ ਤੱਤਾਂ ਦੇ ਸਤੋਗੁਣ ਅੰਸ਼ ਤੋਂ ਪੈਦਾ ਹੋਇਆ। ਇਸੇ ਵਾਸਤੇ ਚ ਬਹੁਤ ਤੇਜ਼ ਹੈ, ਬਹੁਤ ਤੇਜ਼ ਚੱਲਦਾ ਹੈ। ਕੋਈ ਕਹਿੰਦੇ ਨੇ ਸਤੋਗੁਣ ਅੰਸ਼ ਤੋਂ ਇੱਕ ਇੱਕ ਗਿਆਨ ਇੰਦਰੀ ਜਿਹੜੀ ਪੈਦਾ ਹੋਈ ਆ। ਏਕ ਏਕ ਕਾ ਰਜੋਗੁਣ ਅੰਸ਼ ਏਕ ਏਕ ਕਰਮ ਇੰਦਰੀਆ ਰਚੇ। ਜਿਹੜੇ ਕਰਮ ਇੰਦਰੀ ਹੈ ਉਹ ਇੱਕ ਇੱਕ ਰਜੋਗੁਣ ਅੰਸ਼ ਜਿਹੜਾ ਸਾਰੇ ਪੰਜਾਂ ਤੱਤਾਂ ਚੋਂ ਤੋਂ ਪੈਦਾ ਹੋਇਆ। ਜਿਹੜਾ ਗਿਆਨ ਇੰਦਰਾ ਹੈ ਉਹ ਸਤੋਗੁਣ ਅੰਸ਼ ਤੋਂ ਪੈਦਾ ਹੋਇਆ।
आकाश के सत्वगुण से स्रोत वायु के,
ਸਰੋਤ, ਸਰੋਤ ਯਾਨੀ ਕੰਨ ਸੁਣਨਾ। ਬਾਜੂ ਕੇ ਸਤੋਗੁਣ ਅੰਸ਼ ਤੇ ਤਵਕ ਚਮੜੀ।
तेज के सत्वगुण से नेत्र, जल के सत्वगुण अंश से रसना, पृथ्वी के सत्वगुण से घ्राण।
ਹਾਂ, ਰਸਨਾ, ਹਾਂ, ਘਰਾਣ,
ये पंच इंद्रिय ज्ञान के साधन है, या ते ज्ञान इंद्रिय कहिए है।
ਸਾਧਨ ਹੈ। ਆ ਇਹਨਾਂ ਨੂੰ ਗਿਆਨ ਇੰਦਰੀਆਂ ਕਹਿੰਦੇ ਆ।
और ज्ञान सत्वगुण से होवे है, या ते भूतन के सत्वगुण से उत्पत्ति कही है। स्रोत इंद्रिय आकाश के गुण ग्रहण करे है, या ते स्रोत इंद्रिय की आकाश से उत्पत्ति कही है।
ਗੁਣ ਕੋ
तैसे तै से जा भूतन के गुण को जो इंद्रिय ग्रहण करे ता भूत से ता इंद्रिय की उत्पत्ति कही है। आकाश के रजोगुण अंश से वाक इंद्रिय की उत्पत्ति, वायु के रजोगुण अंश से कान की, तेज के रजोगुण अंश से पाद की, जल के रजोगुण अंश से
ਹੱਥ,
ਉਪਸਥਿਤੀ।
उपस्थिति की, पृथ्वी के उपस्थित की, पृथ्वी के रजोगुण अंश से गुदा की उत्पत्ति कही है।
ਉਪਸਥਿਤ ਗੁਦਾ, ਉਪਸਥਿਤ ਮਤਲਬ ਇੰਦਰੀ।
स्त्री की और पुरुष के मेत्र में विषयानंद का साधन इंद्रिय उपस्थ कही है।
ਜੋਨੀ ਔਰ ਸਾਧਨ ਉਪਸਥ ਕਹੀਏ।
क्रम नाम क्रिया का है। ये पांच इंद्रिय क्रिया के साधन है, या ते कर्म इंद्रिय कही है।
ਸਾਧਨ ਜਾਂ ਤੇ ਕਰਮ ਇੰਦਰੀ ਕਹਿੰਦੇ ਨੇ। ਪੈਰ ਤੁਰਨ ਵਾਸਤੇ, ਹੱਥ ਕਰਨ ਵਾਸਤੇ, ਮੂੰਹ ਬੋਲਣ ਵਾਸਤੇ, ਹਾਂਜੀ, ਗੁਦਾ ਜਿਹੜੀ ਮਲ ਤਿਆਗਣ ਵਾਸਤੇ, ਇੰਦਰੀ ਜਿਹੜੀ ਹੈ ਵਿਸ਼ਾ ਨੂੰ ਸੁੱਖ ਲੈਣ ਵਾਸਤੇ, ਵੱਖ ਵੱਖ ਇਹ ਇਹਨਾਂ ਦੇ ਵਿਸ਼ੇ ਹੈ। ਇਸ ਵਾਸਤੇ ਇਹਨਾਂ ਨੂੰ ਕਰਮ ਇੰਦਰੀ ਕਹਿੰਦੇ ਨੇ।
क्रिया रजोगुण से होवै, या ते भूतन के रजोगुण अंश से इनकी उत्पत्ति कही है।
ਇਨਕੀ ਉਤਪਤੀ ਹੋਈ ਹੈ। ਇੱਕ ਗੱਲ ਇਹ ਕਰਨਾ ਜੀ, ਰਜੋਗੁਣ ਤੋਂ ਜਿਹੜੀ ਕਰਮ ਇੰਦਰੀਆਂ ਦੀ ਵੀ ਉਤਪਤੀ ਹੈ ਰਜੋਗੁਣ ਤੋਂ ਹੀ ਹੈ, ਜਿਹੜੀ ਗਿਆਨ ਇੰਦਰੀਆਂ ਦੀ ਉਤਪਤੀ ਹੈ ਉਹ ਸਤੋਗੁਣ ਤੋਂ ਹੋਈ। ਬਸ ਗੱਲ ਛੋਟੀ ਚੇਤੇ ਕਰਨ ਵਾਲੀ। ਸਤੋਗੁਣ ਅੰਸ਼ ਤੋਂ ਗਿਆਨ ਇੰਦਰੀਆਂ, ਅੱਖ, ਕੰਨ, ਨੱਕ, ਜੇਬਾ ਤੇ ਚਮੜੀ, ਇਹ ਗਿਆਨ ਇੰਦਰੀ ਹੈ। ਕੀੜੀ ਚੜ੍ਹ ਜਾਏ, ਫਟ ਪਤਾ ਲੱਗਦਾ ਕੀੜੀ ਚੜ੍ਹ ਗਈ, ਇਹ ਤਵਚਾ ਗਿਆਨ ਇੰਦਰੀ ਹੈ, ਇਹ ਸਤੋਗੁਣ ਅੰਸ਼ ਹੈ। ਜਿਹੜੀ ਰਜੋਗੁਣ ਹੈ ਉਹਦੇ ਤੋਂ ਸਾਡੇ ਪੈਰ, ਹੱਥ, ਨਾ ਮੂੰਹ ਤੇ ਤਵਚਾ, ਚਮੜੀ, ਲਿੰਗ, ਗੁਦਾ, ਇਹ ਰਜੋਗੁਣ ਅੰਸ਼ ਹੈ।
ਸਵਈਆ ਛੰਦ ਭੂਤ ਭੂਤਨ
ਅਪੰਚੀਕ੍ਰਿਤ ਔਰ ਕਾਰਜ ਇਤਨੀ ਸੂਖਮ ਸ੍ਰਿਸ਼ਟੀ ਪਛਾਣ। ਇਹ ਜਿਹੜਾ ਨਾ ਪੰਜ ਭੂਤ ਨੇ ਉਹਨਾਂ ਦਾ ਪੰਚੀਕ੍ਰਿਤ ਕੀਤਾ, ਮੇਰੇ ਖਿਆਲ ਤੁਸੀਂ ਉਹਦੇ ਚ ਪੜ੍ਹਿਆ ਸੀ ਅਧਿਆਤਮ ਪ੍ਰਕਾਸ਼ ਵਿੱਚ, ਉਹਨਾਂ ਦਾ ਜਿਹੜਾ ਕਾਰਜ ਹੈ। ਔਰ ਇਹ ਸਾਰੀ ਸੂਖਸ਼ਮ ਸ੍ਰਿਸ਼ਟੀ ਹੈ ਜਿਹਦਾ ਸ਼ਬਦ, ਸਪਰਸ਼, ਰੂਪ, ਰਸ ਤੇ ਗੰਧ, ਇਹ ਸਾਰੀ ਸੂਖਸ਼ਮ ਸ੍ਰਿਸ਼ਟੀ ਹੈ। ਕਾਰਨ ਸਰੀਰ ਤੋਂ ਇਹ ਪੈਦਾ ਹੋਏ, ਇਹ ਤੋਂ ਫਿਰ ਸਥੂਲ ਸਰੀਰ ਪੈਦਾ ਹੋਇਆ, ਸਥੂਲ ਤੋਂ ਫਿਰ ਆ ਜਿਹੜਾ ਸਾਹਮਣੇ ਸਾਰਾ ਕੁਝ ਕਾਮਯਾਬ ਹੋ ਗਿਆ।
ਪੰਚੀਕ੍ਰਿਤ ਭੂਤਨ ਤੇ ਉਪਜੋ ਸਥੂਲ ਪਸਾਰੋ ਸਾਰੋ ਮਾਨ।
ਪੰਚੀਕ੍ਰਿਤ ਭੂਤਨ ਜਿਹੜੇ ਹੈ, ਜਿਹੜੇ ਇਹੀ ਪੰਜ ਭੂਤ ਹੈ, ਇਹਨਾਂ ਚੋਂ ਜਦੋਂ ਪੰਚੀਕ੍ਰਿਤ ਕੀਤਾ, ਪੰਚੀਕ੍ਰਿਤ ਦਾ ਮਤਲਬ ਸੀ ਇਹਨਾਂ ਚੋਂ ਪੰਜ ਪੰਜ ਗੁਣ ਨਿਕਲੇ, ਜਿੱਦਾਂ ਪਾਣੀ, ਪਸੀਨਾ, ਪਿਸ਼ਾਬ, ਥੁੱਕ, ਲਾਰ ਵਗੈਰਾ, ਇਹ ਪਾਣੀ ਦਾ ਅੰਸ਼ ਹੈ ਸਰੀਰ 'ਚ, ਇਹ ਪਾਣੀ ਦਾ ਕਿਰਿਆ। ਇਸੇ ਤਰ੍ਹਾਂ ਜਿਹੜਾ ਠੋਸ ਹੈ ਸਰੀਰ, ਹੱਡੀਆਂ, ਮਿੱਝ, ਸ਼ੁੱਕਰ ਹੈ ਜੀ, ਇਹ ਸਾਰੇ ਇਹ ਠੋਸ ਵਿੱਚ ਆਉਂਦੇ, ਧਰਤੀ ਦੇ ਅੰਸ਼ ਨੇ। ਇਹ ਕਹਿੰਦਾ ਹੈ ਜਿਹੜਾ ਪੰਚੀਕ੍ਰਿਤ ਭੂਤਨ ਤੋਂ ਉਪਜੋ ਸਥੂਲ ਪਸਾਰੋ ਸਾਰੋ ਮਾਨ, ਇਹ ਜਿਤਨਾ ਵੀ ਸਾਰਾ ਸਥੂਲ ਪਸਾਰਾ ਆ ਇਹਨੂੰ ਮੰਨੋ ਇਹ ਇਸ ਤੋਂ ਪੈਦਾ ਹੋਇਆ। ਕੁਰਸੀ ਲਾ ਕੇ ਕਰ ਦੋ ਯਾਰ, ਉਹੀ ਕਰਦੇ ਚੁੱਕ ਪਰਲੀ। ਪਸਾਰੋ ਮਾਨ, ਇਹ ਤੋਂ ਸਾਰਾ ਪਸਾਰਾ ਇਹਨਾਂ ਤੋਂ ਜਾਣਨਾ ਚਾਹੀਦਾ, ਇਹਨਾਂ ਤੋਂ ਪੈਦਾ ਹੋਇਆ।
ਕਾਰਨ ਸੂਖਮ ਸਥੂਲ ਦੇਹ ਅਰ ਪੰਚ ਕੋਸ਼ ਇਨ ਹੀ ਮੈਂ ਜਾਨ।
ਔਰ ਕਾਰਨ ਤੇ ਸੂਖਸ਼ਮ ਦੇਹ ਜਿਹੜੀ ਹੈ ਅਤੇ ਪੰਜ ਕੋਸ਼ ਇਹਨਾਂ ਦੇ ਵਿੱਚ ਹੀ ਜਾਣ, ਭਾਵ ਇਹਨਾਂ ਦੇ ਵਿੱਚ ਹੀ ਨੇ, ਇਹਨਾਂ ਤੋਂ ਭਿੰਨ ਨਹੀਂ ਹਨ।
ਕਰ ਵਿਵੇਕ ਲਖ ਆਤਮ ਨਿਆਰੋ, ਮੁੰਜ ਲੀਕ ਕਾਟੇ ਗਇਓ ਭਾਨ।
ਹਾਂ, ਕਹਿੰਦੇ ਕਰ ਵਿਵੇਕ, ਵਿਵੇਕ ਕਹਿੰਦਾ ਵਿਚਾਰ ਕਰਕੇ ਲਖਮਨ ਜਾਣੋ ਆਤਮ ਨਿਆਰੋ।
ਪਰ ਇਹਨਾਂ ਪੰਚੀਕ੍ਰਿਤ ਤੱਤਾਂ ਤੋਂ, ਪੰਜਾਂ ਤੱਤਾਂ ਤੋਂ ਇਹ ਆਤਮਾ ਜਿਹੜੀ ਨਿਆਰੀ ਹੈ। ਨਾ ਕਰਮ ਇੰਦਰੇ ਨਾ ਗਿਆਨ ਇੰਦਰੇ ਦੀ ਪਹਿਚਾਣ ਚ ਹੈ, ਔਰ ਨਾ ਹੀ ਇਹ ਸ਼ਬਦ ਸਪਰਸ਼ ਰੂਪ ਰਸ ਗੰਧ ਤੋਂ ਨਿਆਰੀ ਹੈ। ਇਹਨਾਂ ਦੇ ਵਿੱਚ ਹੀ ਇਹ ਆਤਮਾ ਹੈ, ਪਰੰਤੂ ਇਹਨਾਂ ਤੋਂ ਨਿਆਰੀ ਹੈ, ਵੱਖਰੀ ਮੰਨ ਲਓ। ਆਓ ਬੈਠੋ। ਆਤਮਾ ਨਿਆਰੀ ਹੈ। ਮੁੰਜ ਇਖੀ ਕਾਤੇ ਕਿਉ ਮਾਨ, ਔਰ ਇਹਨਾਂ ਦੀ ਪੈਦਾਇਸ਼ ਸੂਖਮ ਸ੍ਰਿਸ਼ਟੀ ਵੀ ਸਾਰੀ ਇਹਨਾਂ ਤੋਂ ਹੋਈ ਹੈ, ਪਰੰਤੂ ਇਹ ਹੈਗੀ ਭਿੰਨ, ਵੱਖਰੀ ਹੈ, ਆਤਮਾ ਨਿਆਰੀ ਹੈ। ਹਾਂ, ਪੰਚੀਕ੍ਰਿਤ
अब पंचीकृत भूत और तिनका कारज अंतःकरण, प्राण, कर्म इंद्रिय, ज्ञान इंद्रिय, इतनी सूक्ष्म सृष्टि कही है।
ਅੰਤःਕਰਨ,
सूक्ष्म सृष्टि का ज्ञान इंद्रियन से हुए नहीं।
ਐਉਂ ਕਹਿ ਲਈਏ ਪੰਜ ਪ੍ਰਾਣ, ਪੰਜ ਕਰਮ ਇੰਦਰੇ, ਪੰਜ ਗਿਆਨ ਇੰਦਰੇ, 15 ਹੋ ਗਏ, ਮਨ ਤੇ ਬੁੱਧ, ਇਹ 17 ਤੱਤ ਹੋ ਗਏ। ਇਹ ਸੂਖਸ਼ਮ ਸ੍ਰਿਸ਼ਟੀ ਹੈ। ਪਹਿਲੇ ਕਾਰਨ ਆਤਮਾ ਆਈ, ਫਿਰ ਸੂਖਸ਼ਮ ਸ੍ਰਿਸ਼ਟੀ, ਫਿਰ ਬਾਕੀ ਜਿਹੜਾ ਇਹ ਅੱਗੇ ਹੈਗਾ ਸਥੂਲ ਸਰੀਰ, ਇਹ ਤੋਂ ਬਾਅਦ ਪੈਦਾ ਹੋਇਆ।
नेत्र नासिकादिक
ਗੋਲਕ
गोलक तो इंद्रियन के विषय है, परंतु तिन गोलकन में स्थित जो इंद्रिय तो काहू के इंद्रियन के विषय नहीं। सूक्ष्म सृष्टि की उत्पत्ति से अनंतर ईश्वर की इच्छा से स्थूल सृष्टि के निमित्त भूतन का
ਪੰਚੀਕਰਨ ਹੋਤਾ ਪਿਆ।
पंचीकरण
ਸੂਖਸ਼ਮ ਸ੍ਰਿਸ਼ਟੀ ਜਿਹੜੀ ਆ ਉਹਦੀ ਉਤਪਤੀ ਦੇ ਵਿੱਚ ਈਸ਼ਵਰ ਦੀ ਇੱਛਾ, ਉਹ ਕਹਿੰਦਾ ਨਾ ਏਕ ਅੰਸ਼ ਬਹੁ ਪਰਿਯੰਤੇ, ਜਾਂ ਕੀਤਾ ਪਸਾਓ ਏਕੋ ਕਵਾਓ ਤੇ ਸੋਈ ਲਖ ਰਾਓ। ਐਸਾ ਸੂਖਸ਼ਮ ਸ੍ਰਿਸ਼ਟੀ 'ਚ ਜਦੋਂ ਈਸ਼ਵਰ ਦੀ ਕਿਰਿਆ ਹੋਈ, ਈਸ਼ਵਰ ਦੇ ਵਿੱਚ ਇਹ ਗੁਣ ਆਇਆ, ਤਾਂ ਇਹਦੇ ਪੰਚੀਕਰਨ ਵਿੱਚੋਂ ਪੰਜਾਂ ਭੂਤਾਂ ਦੇ ਨਿਮਿਤ ਜਿਹੜੀ ਸਥੂਲ ਸ੍ਰਿਸ਼ਟੀ ਫਿਰ ਪੈਦਾ ਹੋਈ। ਇੱਕ ਤੋਂ ਬਹੁਤਾ ਰੂਪ ਹੋ ਜਾਵਾਂ, ਕੀਤਾ ਪਸਾਓ ਏਕੋ ਕਵਾਓ ਜੀ
पंचीकरण दो भाग के एक एक भूत के दो दो भाग समूह
ਕਹਿਆ ਹੈ। ਸਮ ਭਾਗ ਹੋਏ ਕੈ
भाग होए के एक एक भाग के चार चार भाग पए है।
ਚਾਰ ਚਾਰ ਭਾਗ ਪਏ।
और पंच भूतन का आधा आधा भाग पृथ्वी
ਪ੍ਰਥਮ ਜਿਉ ਕਾ ਤਿਉ ਰਹਾ,
क्यों रहा। आधे आधे भाग के जो चार चार भाग सो पृथक रहे है।
ਪ੍ਰਥਕ ਮਾਨੇ ਵੱਖਰੇ ਰਹੇ।
जो बड़े अर्ध भागन में अपने अपने भाग को छोड़ के मिले ते अर्ध भाग सब भूतन में अपना भाग अपने ते इतर चार भूतन का मिलके पंचीकरण कहावे है।
ਸਭ ਭੂਤਨ ਮੈਂ ਆਪਣਾ ਉਹ ਕਹਿੰਦੇ ਜੀ ਇਹਨਾਂ ਦਾ ਪਹਿਲਾਂ ਇੱਕ ਇੱਕ ਭਾਗ ਲੈ ਲਿਆ, ਇੱਕ ਇੱਕ ਭਾਗ ਲੈ ਲਿਆ, ਉਹਨਾਂ ਚੋਂ ਅੱਧੇ ਜਿਹੜੇ ਫੇਰ ਰੱਖ ਲਏ, ਜਿਹੜੇ ਪਹਿਲੇ ਪੰਜੀ ਸੀ ਉਹਨਾਂ ਦੇ ਅੱਧਾ ਅੱਧਾ ਭਾਗ ਫੇਰ ਲਿਆ।
और।
ਇਹ ਇੱਕ ਪੰਜੀਕਰਨ ਇਸ ਤਰ੍ਹਾਂ ਕੀਤਾ ਜਿਹੜਾ ਤੁਸੀਂ ਅਧਿਆਤਮ ਪ੍ਰਕਾਸ਼ 'ਚ ਪੜ੍ਹਿਆ।
ਇਹ ਬਾਬਾ ਜੀ, ਇਹ ਸਭਾ ਦੇ ਸਾਨੂੰ ਅਜੇ ਵੀ ਨਹੀਂ ਆਏ ਨਾ। ਇਹ ਦੇਖੋ, ਸਹੀ ਗੱਲ ਹੈ, ਸਾਡੇ ਗੁਰੂ ਨੇ ਬਹੁਤ ਜ਼ੋਰ ਲਾਇਆ, ਪਰ ਮੈਨੂੰ ਤਾਂ ਫਿਰ ਮੈਂ ਆਪਣੀ ਪਗੜੀ ਮੈਂ ਨਹੀਂ ਦੇਣੀ। ਉਹ ਅਸਲੀ ਤੇ ਪਰ ਗੱਲ ਬਣਦੀ ਨਹੀਂ।
ਨਹੀਂ, ਇਹ ਨਹੀਂ ਗੱਲ ਹੈਗੀ।
ਨਹੀਂ ਨਹੀਂ, ਆਪਣੀ ਪਗੜੀ ਹੈਗੀ ਭਾਈ, ਕਹਿੰਦੇ ਮੈਂ ਨਹੀਂ ਗਿਆ।
ਉਹ ਕਹਿੰਦਾ ਪੱਗ ਵਟਾਈ ਹੈ, ਵਟਾਣ ਦਾ ਉਹਨੇ ਕਿਹਾ।
ਜੀ ਜੀ।
ਉਹ ਉਦਾਹਰਨ ਉਹਨੇ ਦਿੱਤੀ ਹੈ ਪੱਗ।